ਚਲ ਮਸਾਂ ਕਿਤੇ ਫ੍ਰੀ ਹੋਈ ਆ ਤੇ ਹੁਣ ਰੁਪਿੰਦਰ ਨੂੰ ਫੋਨ ਲਾਉਣੀ ਆ, ਪੁੱਛਣੀ ਕੀ ਹਾਲ ਚਾਲ ਇਹਦਾ। ਹੈਲੋ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਹਾਂਜੀ ਵਧੀਆ ਜੀ, ਤੁਸੀਂ ਦੱਸੋ?
ਹਾਂ ਠੀਕ ਹੈ ਆਪਣੇ ਵੀ। ਹੋਰ ਪਰਿਵਾਰ ਸਭ ਠੀਕ ਠਾਕ ਆ?
ਹਾਂਜੀ ਵਧੀਆ, ਸਭ ਠੀਕ ਠਾਕ ਨੇ। ਤੁਸੀਂ ਦੱਸੋ ਕਿੱਦਾਂ, ਠੀਕ ਠਾਕ ਹੋ?
ਹਾਂ ਵਧੀਆ ਵਧੀਆ। ਹੋਰ ਕੀ ਕਰਨ ਡਿਆ ਲਵਲੀ?
ਉਹ ਵੀ ਕੁਛ ਨੀ ਅੰਮੀ ਜੀ, ਬਸ ਏਦਾਂ ਹੀ ਉਹੀ ਉਦਣ ਵਾਲੀ ਗੱਲ ਨੂੰ ਲੈ ਕੇ ਹਲੇ ਤੱਕ ਉਹ ਕੁਛ ਚੱਲੀ ਜਾਣ ਡਿਆ ਆ।
ਅੱਛਾ, ਮੈਂ ਤਾਂ ਆਪ ਬੜੀ ਉਹਨਾਂ ਦੀ ਪਰੇਸ਼ਾਨ ਹੋਈ ਆ। ਹੈਂ, ਡੈਡੀ ਤੇਰੇ ਮੇਰੇ ਨਾਲ।
ਤੇ ਕਿੱਦਾਂ ਹੁਣ ਡੈਡੀ ਜੀ ਠੀਕ ਨੇ?
ਹਾਂ ਡੈਡੀ ਤੇਰੇ ਠੀਕ ਨੇ, ਪਰ ਥੋੜਾ ਜਿਹਾ ਨਾ ਜਿੱਦਾਂ ਟੈਨਸ਼ਨ ਜੀ ਵਿੱਚ ਨੇ ਉਹ ਵੀ।
ਉਹੀ ਨਾ ਟੈਨਸ਼ਨ ਜੀ ਆ ਨਾ, ਪਰ ਹੁਣ ਇਹ ਹੱਲ ਕਿੱਦਾਂ ਹੋਵੇ, ਉਹੀ ਮੈਂ ਸੋਚਣ ਦੀ ਆ। ਪਰ ਵੈਸੇ ਇੱਕ ਅੰਮੀ ਜੀ ਮੈਂ ਗੱਲ ਤੁਹਾਨੂੰ ਕਵਾਂ ਤੇ ਵੈਸੇ ਜੇ ਕੰਮ ਹੋ ਜੇ ਤੇ।
ਏਦਾਂ ਕਰੀਏ। ਦੱਸ ਮੈਨੂੰ ਕਿੱਦਾਂ ਪੁੱਤ?
ਮੈਂ ਇਹ ਵਾਲੀ ਸਲਾਹ ਕਰਨ ਦੀ ਸੀ, ਮੇਰਾ ਤਾਂ ਇਹ ਬਣਨ ਦਿਆ ਸੀ ਵੀ ਜੇ ਡੈਡੀ ਜੀ ਨੌਕਰੀ ਦਵਾ ਦੇਣ
ਹੂੰ ਹੂੰ।
ਤੇ ਫਿਰ ਚਲੋ ਕਿ ਇਹਨਾਂ ਦਾ ਵੀ ਥੋੜਾ ਗੁੱਸਾ ਠੰਡਾ ਹੋ ਜਾਊਗਾ।
ਤੇ ਇਹ ਗੱਲ ਤੇ ਪੁੱਤ ਤੇਰੀ ਠੀਕ ਆ, ਮੈਂ ਤਾਂ ਆਪ ਕਹਿਣ ਡਈ ਆ ਵੀ ਏਦਾਂ ਹੀ ਹੋ ਜੇ। ਹਾਂ।
ਮੈਂ ਆਂਦੇ ਹੀ ਮੈਂ ਤੇ ਇਹਨਾਂ ਨੂੰ ਆਖਿਆ ਸੀ, ਮੈਂ ਕਿਹਾ ਚੱਲ ਜੇ ਡੈਡੀ ਜੀ ਨੌਕਰੀ ਦਵਾ ਦੇਣਗੇ ਤੇ ਫਿਰ ਚੱਲ ਜਾ ਕੇ ਤੁਸੀਂ ਮਾਫੀ ਮੰਗ ਲਿਓ ਵੀ ਚੱਲ ਡੈਡੀ ਜੀ ਮੇਰੇ ਕੋਲੋਂ ਗਲਤੀ ਹੋ ਗਈ ਸੀ, ਤੇ ਚੱਲ ਗਲਤੀਆਂ ਇਨਸਾਨ ਕੋਲੋਂ ਹੀ ਹੁੰਦੀਆਂ ਨੇ, ਫਿਰ ਕੀ ਆ।
ਹੂੰ। ਹਾਂ ਹਾਂ। ਆਹੋ ਸਹੀ ਗੱਲ ਹੈ। ਹਾਂ।
ਤੇ ਜੇ ਇਹ ਵਾਲਾ ਕੰਮ ਕਰ ਦੋ ਡੈਡੀ ਜੀ ਨੂੰ ਪੁੱਛ ਕੇ ਤੇ ਪੁੱਛਿਓ ਭਲਾ ਡੈਡੀ ਜੀ ਨੂੰ ਜੇ ਮੰਨ ਜਾਣ ਤੇ।
ਚੱਲ ਮੈਂ ਕਰਨੀ ਪੁੱਤ ਫੇਰ ਗੱਲ ਇਹਨਾਂ ਦੇ ਨਾਲ। ਹੈਂ, ਥੋੜਾ ਜਿਹਾ ਤੇ ਸੁਭਾਅ ਬਦਲਿਆ ਅੱਗੇ ਨਾਲੋਂ, ਪਰ ਗੁੱਸੇ 'ਚ।
ਡੈਡੀ ਜੀ ਨੂੰ ਕਹੋ ਫਿਰ ਵੀ ਚਲੋ ਜਵਾਈ ਭਾਈ ਆ, ਮਾਫੀ ਮੰਗਦੇ ਚੰਗੇ ਨਹੀਂ ਗਾ ਲੱਗੀਦਾ।
ਹਾਂ।
ਹੁਣ ਉਹਨਾਂ ਦੇ ਮਨ ਦੇ ਵਿੱਚ ਇਹੋ ਹੀ ਆ, ਮੈਂ ਕਿੱਦਾਂ ਜਾ ਕੇ ਮਾਫੀ ਮੰਗਾ ਉੱਥੇ।
ਹੂੰ ਹੂੰ। ਨਹੀਂ ਉਹ ਤਾਂ ਗੱਲ ਤੇਰੀ ਠੀਕ ਹੈ। ਚੱਲ ਮੈਂ ਕਹਿੰਨੀ ਆ ਫੇਰ ਕਰਨੀ ਗੱਲ ਇਹਨਾਂ ਨਾਲ, ਹੈ ਕਿਸੇ ਤਰ੍ਹਾਂ ਪੁੱਤ ਇਹ ਮਸਲਾ ਜਿਹੜਾ ਹੱਲ ਕਰੀਏ। ਹੈਂ।
ਮੈਂ ਤੇ ਇਹੀ ਕਹਿਣੀ ਸੀ ਵੀ ਚੱਲ ਜੇ ਹੋ ਸਕੇ ਤੇ ਚੱਲ ਨੌਕਰੀ ਕਿਤੇ ਦਵਾ ਦਿੰਦੇ, ਭਾਵੇਂ ਘੱਟ ਪੈਸਿਆਂ ਤੇ ਦਵਾ ਦਿਓ, ਜੇ 30,000 ਦੇਣ ਚਲੋ ਤਾਂ 20 ਤੇ ਹੀ ਦਵਾ ਦਿਓ, ਚੱਲ ਇਹ ਕੀ ਮਿਲ ਜਾਵੇ।
ਨਹੀਂ ਨਹੀਂ, ਨੌਕਰੀ ਤੇ ਕਹਿੰਦੇ ਬੜੀ ਵਧੀਆ ਆ, ਇਹਨਾਂ ਦੇ ਹੱਥਾਂ ਵਿੱਚ ਸਾਰਾ ਕੰਮ ਆ, ਬਸ ਸਿਰਫ ਪੰਗਾ ਤੇ ਇਹੋ ਹੀ ਆ ਐਕਸਪੀਰੀਅੰਸ ਦਾ ਹੀ। ਉਹ ਜਦੋਂ ਹੁਣ ਇਹ ਨਹੀਂ ਗਾ ਬਣਿਆ ਤੇ ਫਿਰ ਕਿੱਦਾਂ ਕਰੀਏ ਹਨਾ ਕੰਮ।
ਤੇ ਜੇ ਹੁਣ ਮੰਮੀ ਜੀ ਇਹ ਗੱਲ ਹੁਣ ਆਪਾਂ ਘਰ ਵੀ ਦੱਸੀ, ਹੁਣ ਮੰਮੀ ਵੀ ਸਵੇਰੇ ਮੈਨੂੰ ਬਾਰ-ਬਾਰ ਪੁੱਛਣ ਦੇ ਸੁਆ ਲੈਣ ਦੇ ਸੀ ਭਲਾ ਦੱਸਦੀ ਹੈ ਕੁਛ, ਤੇ ਮੈਂ ਤੇ ਇਹਨਾਂ ਨੂੰ ਵੀ ਆਲੇ ਟਾਲੇ ਲਾਤਾ ਵੀ ਨਹੀਂ ਓਦਾਂ ਹੀ ਮੈਂ ਠੀਕ ਨਹੀਂ ਹੈਗੀ, ਮੈਂ ਤਾਂ ਕਰਕੇ ਏਦਾਂ ਬੈਠੀ ਆ, ਥੱਕੀ ਹੋਈ ਆ। ਤੇ ਜੇ ਹੁਣ ਇਹਨਾਂ ਨੂੰ ਵੀ ਘਰ ਪਤਾ ਲੱਗਾ ਤੇ ਇਹਨਾਂ ਨੇ ਵੀ ਫਿਰ ਕਹਿਣਾ ਆ, ਲੈ ਉਦੋਂ ਤੇ ਬੜੀਆਂ ਗੱਲਾਂ ਮਾਰਦੀ ਸੀ ਕਿ ਮੇਰੇ ਡੈਡੀ ਜੀ ਏਦਾਂ ਆ ਓਦਾਂ ਆ, ਤੇ ਹੋਰ ਕੀ ਗੱਲ ਨੌਕਰੀ ਨਹੀਂ ਦਵਾ ਸਕੇ।
ਅੱਛਾ ਅੱਛਾ। ਹੂੰ ਹੂੰ। ਆਹੋ ਪੁੱਤ ਉਹ ਗੱਲ ਤੇਰੀ ਠੀਕ ਆ। ਨੌਕਰੀ ਤੇ ਪੁੱਤ ਅਸੀਂ ਦਵਾਵਾਂਗੇ ਜਿੱਦਾਂ ਮਰਜ਼ੀ ਕਰੀਏ। ਹੈਂ ਠੀਕ ਆ, ਤੂੰ ਇਸ ਗੱਲ ਦੀ ਟੈਨਸ਼ਨ ਲੈ ਹੀ ਨਾ ਨਾ। ਤੇ ਬਾਕੀ ਜੇ ਤੇਰਾ ਗੱਲ ਸੁਣ ਮੇਰੀ, ਮੂਡ ਨੀ ਗਾ ਠੀਕ ਹੈਗਾ ਨਾ, ਤੇ ਕੋਈ ਗੱਲ ਨੀ, ਦੋ ਚਾਰ ਦਿਨ ਰਹਿਣ ਵਾਸਤੇ ਆ ਜਾ ਇੱਥੇ, ਕੋਈ ਗੱਲ ਨੀ।
ਹਾਂਜੀ।
ਤੇ ਨਾਲੇ ਆਪਣੇ ਡੈਡੀ ਨਾਲ ਆਪ ਗੱਲ ਕਰ ਲਈ।
ਮੰਮੀ ਜੀ ਗੱਲ ਰਹਿਣ ਦੀ ਨਹੀਂ ਹੈਗੀ,
ਹਾਂ ਹਾਂ।
ਮੈਨੂੰ ਇਹ ਆ ਵੀ ਚੱਲ ਇਹ ਵਾਲਾ ਕੰਮ ਹੱਲ ਹੋ ਜੇ ਨਾ ਤੇ ਚੱਲ ਇਹਨਾਂ ਦਾ ਵੀ ਗੁੱਸਾ ਥੋੜਾ ਜਿਹਾ ਠੰਡਾ ਹੋ ਜੇ।
ਹੂੰ ਹੂੰ।
ਆਹੋ ਹੁਣ ਗੱਲ ਸੁਣ ਮੇਰੀ, ਗੁੱਸਾ ਤਾਂ ਹੁਣ ਦੋਵੇਂ ਪਾਸੇ ਚੜਿਆ, ਇੱਧਰ ਤੇਰੇ ਡੈਡੀ ਨੂੰ ਚੜਿਆ, ਇੱਧਰ ਲਵਲੀ ਨੂੰ ਹੈਂ।
ਚਲੋ ਮੰਮੀ ਜੀ, ਹੁਣ ਵਾਧੇ ਘਾਟੇ ਤੇ ਹੁਣ ਹੁੰਦੇ ਰਹਿੰਦੇ, ਚਲ ਕਿਹਦੇ ਨਾਲ ਨਹੀਂ ਹੁੰਦੇ।
ਬਸ।
ਚਲੋ ਹੁਣ ਨਹੀਂ ਸੀ ਨੌਕਰੀ ਤੇ ਲੱਗੇ ਤੇ ਚਲੋ ਕੋਈ ਗੱਲ ਨਹੀਂ, ਉਹ ਹੁਣ ਉਹ ਵੇਲਾ ਲੰਘ ਗਿਆ ਤੇ ਚੱਲ ਜੇ ਹੁਣ ਲੱਗਣਾ ਚਾਹੁੰਦੇ ਆ ਤੇ ਇਹਦੇ ਵਿੱਚ ਕੋਈ ਹਰਜ ਵੀ ਨਹੀਂ ਹੈਗਾ ਜੇ ਲਵਾ ਦੇਣਗੇ ਤੇ।
ਹੂੰ ਹੂੰ। ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ, ਮੈਂ ਕਰਨੀ ਤੇਰੇ ਡੈਡੀ ਨਾਲ ਗੱਲ, ਹੁਣ ਨਿਆਣਿਆਂ ਵਾਸਤੇ ਰੱਖੋ।
ਉਹਨਾਂ ਨੂੰ ਥੋੜਾ ਜਿਹਾ ਪਿਆਰ ਦੇ ਨਾਲ ਸਮਝਾਇਓ, ਉਹਨਾਂ ਨੂੰ ਕਹੋ ਵੀ ਏਦਾਂ ਗੱਲਬਾਤ ਵਾ, ਏਦਾਂ ਨਹੀਂ ਗੇ ਚੰਗੇ ਲੱਗੀਦਾ, ਤੇ ਜੇ ਤੁਸੀਂ ਕੋਈ ਨੌਕਰੀ ਦਵਾ ਦਿਓ, ਜੇ ਕੁਛ ਪੈਸੇ ਲੱਗਣੇ ਵੀ ਹੋਣਗੇ ਨਾ ਤੇ ਕੋਈ ਗੱਲ ਨੀ, ਮੈਂ ਪੈਸੇ ਇਹਨਾਂ ਨੂੰ ਕਹੂੰਗੀ ਤੇ ਤੁਹਾਨੂੰ ਪਾ ਦੇਣਗੇ, ਤੇ ਕੋਈ ਨੀ ਤੁਸੀਂ ਕੰਮ ਕਰ ਦਿਓ ਹੱਲ।
ਹੂੰ ਹੂੰ ਹੂੰ। ਹਾਂ। ਨਹੀਂ ਨਹੀਂ ਪੁੱਤ, ਪੈਸੇ ਤੇਰੇ ਕੋਲ ਕਾਹਦੇ ਲਈ ਲੈਣੇ ਆ? ਹਾਂ ਹਾਂ।
ਉਹ ਅੰਮੀ ਜੀ ਪੈਸੇ ਲਾ ਕੇ ਵੀ ਹੱਲ ਹੋਏ ਤੇ ਫਿਰ ਕੱਲ ਏਦਾਂ ਫਿਰ ਅੰਮੀ ਜੀ ਬੇਇੱਜ਼ਤੀ ਬੜੀ ਹੁੰਦੀ, ਇੱਧਰ ਵੀ ਹੋਣੀ ਆ ਤੇ ਇੱਧਰ ਵੀ ਹੋਊਗੀ, ਫਿਰ ਲਾਗੇ ਆਂਢ ਗੁਆਂਢ ਕੀ ਸੋਚੂਗਾ।
ਹੂੰ ਹੂੰ। ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ, ਤੁਹਾਡੇ ਵਾਸਤੇ ਹੀ ਸਾਰਾ ਕੁਝ, ਕੋਈ ਨਹੀਂ ਮੈਂ ਕਹਿੰਨੀ ਆ।
ਹਾਂਜੀ।
ਨਿਆਣਿਆਂ ਵਾਸਤੇ ਝਿੜਕਾਂ ਖਾਣੀਆਂ ਪੈਂਦੀਆਂ, ਇੱਕ ਵਾਰੀ ਫੇਰ ਕਹਿ ਕੇ ਨਾ ਕੋਈ ਖਾ ਲਈ ਨਹੀਂ, ਹੋਰ ਕੀ ਆ ਜੇ ਮਨ।
ਤੁਸੀਂ ਮੈਨੂੰ ਨਾ ਇੱਕ ਵਾਰ ਡੈਡੀ ਜੀ ਨਾਲ ਗੱਲ ਕਰਕੇ ਦੱਸਿਓ ਭਲਾ ਵੀ ਕੀ ਕਹਿੰਦੇ ਆ, ਜੇ ਤਾਂ ਮੰਨਣਗੇ ਠੀਕ ਹੈ, ਜੇ ਨਾ ਮੰਨਣਗੇ ਤੇ ਫਿਰ ਵੇਖੀ ਜਾਊ, ਫਿਰ ਹੋਰ ਕੀ ਕਰਨਾ ਆ।
ਚੱਲ ਮੈਂ ਕਰਨੀ ਤੇਰੇ ਡੈਡੀ ਨਾਲ ਗੱਲ, ਹੈਂ, ਠੀਕ ਹੈ।
ਹਾਂਜੀ, ਚਲੋ ਠੀਕ ਜੇ।
ਹਾਂ ਚੱਲ ਤੂੰ ਨਹੀਂ ਕਿਸੇ ਗੱਲ ਦੀ ਨਾ ਫਿਕਰ ਕਰਨੀ ਬਸ, ਠੀਕ ਹੈ। ਹਾਂ ਚੱਲ ਠੀਕ ਪੁੱਤ, ਖਿਆਲ ਰੱਖੀ ਆਪਣਾ, ਹੈਂ।
ਹਾਂਜੀ ਹਾਂਜੀ ਠੀਕ। ਹਾਂਜੀ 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 ਠੀਕ ਆ।
ਠੀਕ, Okay bye. ਕਰਨੀ ਆ ਹੁਣ ਗੱਲ ਫਿਰ ਇਹਨਾਂ ਨਾਲ, ਬਸ ਕੀ ਕਰਾਂ, ਟੈਨਸ਼ਨ ਹੀ ਬੜੀ ਹੋਈ ਹੈ।
ਕਾਹਦੀ ਟੈਨਸ਼ਨ ਲੈ ਲਈ ਆ? ਕੀ ਹੋ ਗਿਆ ਹੁਣ? ਹੈਂ?
ਟੈਨਸ਼ਨ ਕਾਹਦੀ ਹੋਣੀ ਆ, ਰੁਪਿੰਦਰ ਨਾਲ ਡਈ ਹਾਂ ਗੱਲ ਕਰਨ,
ਹੂੰ। ਫੇਰ?
ਤੇ ਉਹ ਕਿਤੇ ਆਪਸ ਵਿੱਚ ਦੋਵੇਂ ਜਣੇ ਉੱਚਾ ਨੀਵਾਂ ਬੋਲੇ ਹੋਣੇ ਆ,
ਅੱਛਾ।
ਤੇ ਉਹ ਬੜੀ ਟੈਨਸ਼ਨ ਲੈਣ ਡਈ ਆ, ਤੇ ਹੁਣ ਮੈਂ ਉਹਦੇ ਨਾਲ ਫੋਨ ਤੇ ਗੱਲ ਕਰਕੇ ਐਡੀ ਟੈਨਸ਼ਨ ਫਿਰ ਮਾਵਾਂ ਨੂੰ ਵੀ ਹੁੰਦੀ ਆ, ਤੁਹਾਨੂੰ ਤਾਂ ਕੋਈ ਫਿਕਰ ਹੀ ਨਹੀਂ ਗਾ।
ਮੈਨੂੰ ਫਿਕਰ ਹੁਣ ਕੀ ਕਰਾਂ ਮੈਂ? ਝੂਠ ਪਹਿਲਾਂ ਬੋਲ ਲਿਆ ਨਾ, ਹੈਂ? ਝੂਠ ਬੋਲ ਕੇ ਮੈਂ ਗਾੜੀ ਨੌਕਰੀ ਦਵਾ ਦਾਂ?
ਜੇ ਨਿਆਣਿਆਂ ਗਲਤੀ ਹੋ ਹੀ ਗਈ ਆ ਤੇ ਤੁਸੀਂ ਸੁਧਾਰਨੀ ਆ, ਤੁਸੀਂ ਲੱਭ ਲਓ ਹੁਣ ਨੌਕਰੀ ਕੋਈ, ਐਕਸਪੀਰੀਅੰਸ ਬਣਾ ਲਓ।
ਉਹ ਗੱਲ ਸੁਣ ਮੇਰੀ, ਉਹ ਨੌਕਰੀਆਂ ਇਦਾਂ ਥੋੜਾ ਮਿਲਦੀਆਂ।
ਹਾਂ
ਜੇ ਹੁਣ ਝੂਠ ਸੱਚ ਬੋਲ ਕੇ ਤੇ ਆਹ ਰਿਸ਼ਤੇ ਤੱਕ ਪਹੁੰਚ ਗਏ ਆ, ਕਈ ਕੁਛ ਬੋਲਿਆ ਉਹਨਾਂ ਨੇ ਉਦੋਂ ਦਾ, ਤੇ ਇਦਾਂ ਦੀ ਗਾੜੀ ਨੌਕਰੀ ਕਰਨੀ। ਉਥੇ ਮੇਰੀ ਬੇਇੱਜ਼ਤੀ ਕਰਾਓ, ਇਹਦੇ ਨਾਲੋਂ ਚੰਗਾ ਨਾ ਹੀ ਦਵਾਓ। ਉਹਨੂੰ ਕਹਿ ਆਪਣੇ ਘਰ ਜਿੱਦਾਂ ਮਰਜ਼ੀ ਆਪਣਾ ਗੁਜ਼ਾਰਾ ਕਰੋ, ਜਿਹਦੇ ਚੱਲਦਾ ਠੀਕ ਆ, ਨਹੀਂ ਤਾਂ ਕੁੜੀ ਨੂੰ ਕਹ ਇੱਥੇ ਆ ਜੇ, ਠੀਕ ਆ, ਖਵਾ ਲਾਂਗੇ ਰੋਟੀ।
ਇਹ ਕਿੱਦਾਂ ਦੀਆਂ ਤੁਸੀਂ ਗੱਲਾਂ ਕਰਨ ਡੇ ਜੇ?
ਤੇ ਫਿਰ ਹੋਰ ਕੀ ਕਰਾਂ?
ਤੇ ਕੁੜੀ ਨੂੰ ਘਰ ਬਿਠਾਉਣਾ ਸੌਖਾ ਆ?
ਤੇ ਫਿਰ ਚਲਾਉਣ ਜਿੱਦਾਂ ਚੱਲਦਾ ਉਹਨਾਂ ਦਾ, ਅਸੀਂ ਕੀ ਕਰੀਏ?
ਮੇਰੇ ਜੋੜੇ ਹੱਥ, ਮੇਰੀ ਸੁਣੋ ਗੱਲ, ਜਿੱਦਾਂ ਮਰਜ਼ੀ ਕਰਕੇ ਨਾ ਪੈਸਾ ਤੇਰਾ ਦੇ ਕੇ ਐਕਸਪੀਰੀਅੰਸ ਬਣਾਓ ਤੇ ਉਹਨੂੰ ਨੌਕਰੀ ਦਵਾ ਦਿਓ, ਸਾਰਾ ਹੱਲ ਹੋ ਜੇ।
ਮੈਂ ਗਲਤ ਕੰਮ ਨਹੀਂ ਉਹ ਕਰਨਾ। ਉਹਨੂੰ ਕਹਿ ਜਿੱਥੇ ਮਿਲਦੀ ਪੈਸੇ ਤੁਸੀਂ ਦੇ ਲਓ ਤੇ ਬਣਾ ਲਓ, ਠੀਕ ਆ? ਮੈਂ ਇਹ ਕੰਮ ਨਹੀਂ ਉਹ ਕਰਨਾ।
ਤੁਸੀਂ ਵੀ ਇੰਨੀ ਨਾ ਹਾੜੀ ਕਰੋ।
ਅੜੀ ਵਾਲੀ ਕਿਹੜੀ ਗੱਲ ਆ? ਝੂਠ ਸੱਚ ਬੋਲ ਕੇ ਤਾਂ ਇਦਾਂ ਦੇ ਕੰਮ ਕਰੀ ਜਾਂਦੇ, ਨੌਕਰੀ ਵੀ ਤਾਂ ਇਦਾਂ ਦੀ ਹੋਣੀ ਆ।
ਨਹੀਂ ਤੇ ਫਿਰ ਮੈਂ ਨਾਰਾਜ਼ ਹੋਵਾਂ ਨਾ, ਇਧਰੋਂ ਕੋਈ ਆ ਗਿਆ, ਇਧਰੋਂ ਆ ਗਿਆ, ਚਾਹ ਬਣਾ ਦੇ, ਰੋਟੀ ਲਿਆ ਦੇ, ਉਹ ਵਾਕਮੀਆਂ ਜਿਹੜੀਆਂ ਕੰਮ ਆਉਣੀਆਂ ਨਹੀਂ ਗੀਆਂ।
ਤੇ ਕੰਮ ਆਉਣੀਆਂ ਝੂਠ ਫਰੇਬ ਵਾਸਤੇ ਆ, ਹੈਂ?
ਨਿਆਣੇ ਨਿਆਣੇ ਲਈ ਕਰਨਾ ਪੈਂਦਾ ਕੁਝ ਨਾ ਕੁਝ।
ਤੇ ਨਿਆਣੇ ਆਪਣੀਆਂ ਮਰਜ਼ੀਆਂ ਕਰੀ ਜਾਣ।
ਮੇਰੀ ਗੱਲ ਸੁਣੋ, ਕੁੜੀ ਦਾ ਕੰਮ ਹੈ, ਉਹ ਆਪਣੇ ਘਰ ਵਸੇ, ਰਾਜੀ ਖੁਸ਼ੀ ਰਵੇ।
ਉਹ ਆਪੇ ਕਰਨਗੇ ਜਰਾ ਆਪਣਾ, ਠੀਕ ਆ? ਮੈਨੂੰ ਨਹੀਂ ਬਹੁਤੀ ਟੈਨਸ਼ਨ। ਬਸ
ਮੰਨ ਲਓ ਮੇਰੀ ਗੱਲ, ਤੁਸੀਂ ਨਾ ਏਦਾਂ ਕਰੋ।
ਜਿੱਦਾਂ ਦੀ ਉਹਨਾਂ ਕਰਤੂਤ ਕੀਤੀ ਆ ਨਾ, ਇਦਾਂ ਹੀ ਹੋਣੀ ਉਹਨਾਂ ਨਾਲ, ਠੀਕ ਆ? ਉਹਨਾਂ ਕਹਾ ਆਪਣੇ ਘਰ ਰਹੋ ਰਾਜੀ, ਠੀਕ ਆ? ਮੈਂ ਨਹੀਂ ਬਹੁਤੀ ਟੈਨਸ਼ਨ ਲੈਣੀ ਉਹਦੀ ਹੁਣ।
ਜੇ ਕੁੜੀ ਵੀ ਘਰ ਆਣ ਕੇ ਬਹਿ ਗਈ ਤਾਂ ਅਸੀਂ ਮੈਂ ਖਵਾ ਲਊ ਰੋਟੀਆਂ, ਸੌਖੀਆਂ ਪਈਆਂ ਇੱਥੇ ਰੋਟੀਆਂ ਬਿਠਾ ਕੇ ਖਵਾਉਣੀਆਂ। ਆਪੋ ਆਪਣੇ ਘਰ ਰਾਜੀ ਖੁਸ਼ੀ ਰਹਿਣ, ਇੰਨਾ ਨੀ ਗਾ।
ਮੇਰੀ ਸੁਣੋ ਗੱਲ, ਰੁਪਿੰਦਰ ਵੀ ਚੁੱਪ ਚੁੱਪ ਜੀ ਆ।
ਹਾਂਜੀ। ਕੀ ਹੋਇਆ ਵਾ?
ਕਿੰਨੇ ਦਿਨਾਂ ਦੀ ਮੈਂ ਵੇਖਣ ਡਈ ਆ, ਕੋਈ ਮੂੰਹੋਂ ਸਿਰੋਂ ਗੱਲ ਨਹੀਂ ਕਰਦੀ। ਇੱਕ ਦਿਨ ਮੈਂ ਗਈ ਵੀ ਹਾਂ ਲਾਗੇ, ਮੈਂ ਸਾਰਾ ਕੁਝ ਪੁੱਛਿਆ ਵੀ ਤੂੰ ਚੁੱਪ ਕਿਉਂ ਆ?
ਹੂੰ
ਤੇ ਨਹੀਂ ਮੰਮੀ ਉਦਾਂ ਹੀ ਆ, ਨਹੀਂ ਮੰਮੀ ਉਦਾਂ ਹੀ ਆ।
ਹੂੰ।
ਤੇ ਜੇ ਲਵਲੀ ਵੱਲ ਵੇਖਦੇ ਆ ਤੇ ਲਵਲੀ ਵੀ ਚੁੱਪ ਚੁੱਪ ਵਾ।
ਰਮਨ, ਮੈਂ ਗਿਆ ਹਵੇਲੀ ਇਹਦੇ ਵੱਲ, ਲਵਲੀ ਵੱਲ।
ਅੱਛਾ। ਹਾਂ।
ਮੈਂ ਕਿਹਾ ਵੇਖ ਪੁੱਤ, ਜੇ ਤੇਰਾ ਡਿਆ ਸਹੁਰਾ ਕੰਮ ਤੇਰੇ ਨੌਕਰੀ ਦਾ ਬਣਾਉਣ, ਤੇ ਜੇ ਐਕਸਪੀਰੀਅੰਸ ਕਹਿੰਦਾ ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਬਣਾ ਲੈਂਦੇ ਹਾਂ ਰੁਪਈਆ 5-10 ਹਜ਼ਾਰ ਦੇ ਕੇ।
ਆਹੋ।
ਕਹਿੰਦਾ ਨਹੀਂ ਡੈਡੀ, ਕੀ ਲੋੜ ਵਾ, ਜੇ ਉਹਨੇ ਨੌਕਰੀ ਦਵਾਉਣੀ ਹੋਈ ਤਾਂ ਇੱਦਾਂ ਦਵਾ ਦੇਣੀ ਆ।
ਹੂੰ।
ਇੱਦਾਂ ਦੀਆਂ ਗੱਲਾਂ ਕਰਨ ਡਿਆ ਸੀ ਉਹ।
ਮੈਨੂੰ ਤੇ ਨਾ ਇੱਕ ਗੱਲ ਦਾ ਫਿਕਰ ਜਿਹਾ ਵੱਡ ਵੱਡ ਖਾਈ ਜਾਂਦਾ ਵਾ ਵੀ ਅਸੀਂ ਇਹਨਾਂ ਦੇ ਮਗਰ ਲੱਗ ਕੇ ਤੇ ਜੋਬਨ ਨਾਲੋਂ ਵੀ ਪਿੱਛੇ ਹੁੰਦੇ ਜਾਣ ਡਏ ਆ, ਹੁੰਦੇ ਕੀ ਜਾਣ ਡਏ, ਹੋ ਹੀ ਗਏ ਆ ਵੀ ਇਹਨੂੰ ਨੌਕਰੀ ਵੀ ਮਿਲ ਜਾਣੀ ਤੇ ਸਹੁਰਿਆਂ ਤੋਂ ਪੈਲੀ ਵੀ ਆ ਜਾਣੀ ਆ। ਪਰ ਮੈਨੂੰ ਨਾ ਇਹ ਕੰਮ ਔਖਾ ਜਿਹਾ ਹੀ ਲੱਗਣ ਡਿਆ ਵਾ।
ਓਏ ਆਹੋ, ਤੇ ਕਿੱਦਾਂ ਹੁਣ ਕੀ ਹੱਲ ਕਰੀਏ ਫਿਰ ਇਹਦਾ?
ਹੱਲ ਹੁਣ ਕੀ ਆਂਦੇ ਹੁੰਦੇ ਵੀ ਤੇਲ ਵੇਖੋ, ਤੇਲ ਦੀ ਧਾਰ ਵੇਖੋ, ਜੇ ਕੋਈ ਗੱਲ ਹੋਈ ਤਾਂ ਆਪੇ ਕਰਨਗੇ ਹੀ। ਬਾਹਰ ਤਾਂ ਨਿਕਲਣੀ ਨਿਕਲਣੀ ਆ ਗੱਲ।
ਰਮਨ, ਮੇਰੇ ਹਿਸਾਬ ਨਾਲ ਨਾ ਇਹਦੇ ਸਹੁਰੇ ਨੇ ਫੌੜ ਹੀ ਮਾਰਤਾ ਵਾ ਇਹਨਾਂ ਨੂੰ।
ਮੈਂ ਤਾਂ ਉਦੋਂ ਹੀ ਕਹਿੰਦੀ ਹਾਂ, ਮੈਂ ਕਿਹਾ ਜੇ ਨੌਕਰੀ ਦਵਾਉਣੀ ਹੁੰਦੀ ਤਾਂ ਆਂਦੇ ਸਾਡੀ ਕੁੜੀ ਇੰਨੀ ਪੜ੍ਹੀ, ਆਪਣੀ ਧੀ ਨੂੰ ਨਾ ਦਵਾਉਂਦੇ। ਉਹਨੂੰ ਤਾਂ ਘਰ ਰੋਟੀਆਂ ਪਕਾਉਣ ਤੇ ਡਾਹ ਛੱਡਿਆ ਵਾ ਤੇ ਜਵਾਈ ਨੂੰ ਨੌਕਰੀ ਕਿੱਥੋਂ ਦਵਾ ਦੇਣੀ?
ਇਹ ਜਿਹੜੇ ਪੈਲੀ ਪੁਲੀ ਤੇ ਬੈਠਾ, ਇਹਨੂੰ ਮਿਲਣਾ ਕੱਖ ਨਹੀਂ ਆ, ਇਹਨੇ ਇੱਥੋਂ ਵੀ ਜਾਣਾ ਵਾ।
ਚੱਲ ਸਾਨੂੰ ਕੀ ਫਿਰ, ਤੁਰੇ ਫਿਰਨਗੇ। ਹੁਣ ਇਹ ਆ ਵੀ ਵੱਖ ਵੀ ਹੋ ਗਿਆ ਈ।
ਨਾ ਇਹਨੇ ਘਰ ਦਾ ਰਹਿਣਾ ਤੇ ਨਾ ਇਹਨੇ ਘਾਟ ਦਾ ਰਹਿਣਾ ਮੁੜ ਕੇ।
ਆਹੋ, ਵੱਖ ਵੀ ਹੋ ਗਿਆ, ਪੈਲੀ ਵੀ ਠੇਕੇ ਤੇ ਦੇਤੀ ਤੇ ਨੌਕਰੀ ਵੀ ਨਾ ਮਿਲੀ ਤੇ ਕੀ ਕਰੂਗਾ? ਠੇਕੇ ਵਾਲੇ ਪੈਸੇ ਨਾਲ ਕਿੰਨਾ ਕੁ ਟਾਈਮ ਲੰਘਣਾ ਵਾ?
ਆਪੇ ਖਾ ਪੀ ਕੇ ਤੁਰੇ ਫਿਰਨਗੇ ਦੋਵੇਂ ਜੀ ਫਿਰ।
ਤੇ ਉਹਨਾਂ ਨੇ ਵੀ ਦੋਵਾਂ ਜੀਆਂ ਨੇ ਗੱਲਾਂ ਕਰਨੀਆਂ ਵੀ ਬੜਾ ਪੁੱਠ ਚੁੱਕਿਆ ਸੀ ਵੀ ਮੇਰੇ ਪਿਓ ਨੇ ਤੇ ਮੇਰੇ ਸਹੁਰੇ ਨੇ ਨੌਕਰੀ ਦਵਾ ਦੇਣੀ, ਲੱਲੀ ਨੌਕਰੀ।
ਓਏ ਆਹੋ, ਇਹ ਤਾਂ ਗੱਲ ਹੈ ਹੀ ਆ।
ਮੈਨੂੰ ਲੱਗਦਾ ਨਾ ਇਹਨਾਂ ਘਰ ਦੇ ਤੇ ਨਾ ਘਾਟ ਦੇ। ਇਹ ਲੱਗਾ ਰਿਹਾ ਉਹਦੇ ਵਹੁਟੀ ਦੇ ਮਗਰ, ਮੇਰਾ ਪਿਓ ਏਦਾਂ ਵਾ, ਮੇਰਾ ਪਿਓ ਏਦਾਂ ਵਾ। ਆਪਣੇ ਪਿਓ ਦਾ ਇਹਨੂੰ ਚੇਤਾ ਭੁੱਲ ਗਿਆ ਤੇ ਉਹਦੇ ਪਿਓ ਵੱਲ ਹੋ ਗਿਆ ਵੀ ਉਹਨੇ ਨੌਕਰੀ ਦਵਾ ਦੇਣੀ, ਤੇ ਉਹਨੇ ਮੁੜ ਕੇ ਵੇਖ ਲਾ ਕੱਖ ਵੀ ਨਹੀਂ।
ਉਹ ਰਮਨ, ਮੈਂ ਉਦੋਂ ਹਿਸਾਬ ਲਾ ਲਿਆ ਸੀ, ਇਹ ਮੇਰਾ ਪਿਓ ਨੌਕਰੀ ਦਵਾਉਣ ਡਿਆ ਫਲਾਂ ਤੇ ਉਹਦਾ ਆਪਣਾ ਟੱਬਰ ਘਰ ਬੈਠਾ ਤੇ ਇਹਨਾਂ ਨੂੰ ਨੌਕਰੀ ਕਿੱਥੋਂ ਦਵਾ ਦੇਣੀ ਜਵਾਈ ਨੂੰ ਉਹਨੇ?
ਆਹੋ, ਜੇ ਨੌਕਰੀ ਇੱਥੇ ਦਵਾਉਂਦਾ ਤਾਂ ਆਪਣੇ ਮੁੰਡੇ ਨੂੰ ਬਾਹਰ ਕਿਉਂ ਘੱਲਦਾ? ਇੱਥੇ ਆਪਣੀਆਂ ਅੱਖਾਂ ਸਾਹਮਣੇ ਨਾ ਰੱਖਦਾ? ਇਹਦੇ ਕੋਲ ਕਿਹੜੇ ਪੰਜ ਸੱਤ ਸੀ, ਇੱਕੋ ਹੀ ਤੇ ਮੁੰਡਾ ਸੀ।
ਆੜੀ ਪੈਲੀ ਪੂਲੀ ਕਹਿਣ ਡੇ ਨਾ ਵੀ 2 ਕਿੱਲੇ ਉਹਦੇ ਨਾਮ ਆ ਤੇ ਕਿੱਲਾ ਉਹ ਕਹਿੰਦੀ ਮੈਂ ਕੋਲੋਂ ਲੈ ਆਊਂ ਤੇ ਦੇਣਗੇ?
ਕੱਖ ਨਹੀਂ ਮਿਲਣਾ, ਧੀਆਂ ਨੂੰ ਕੌਣ ਦਿੰਦਾ ਈ। ਸਾਡੇ ਹੁੰਦੀ ਤੇ ਇਹ ਮੁੰਡਿਆਂ ਨੇ ਸਾਡਾ ਸਿਰ ਪਾੜਨਾ ਸੀ। ਜੇ ਅਸੀਂ ਪੈਲੀ ਦਾ ਨਾਂ ਲੈਂਦੇ ਨਾ ਵੀ ਕਿੱਲਾ ਭੈਣ ਨੂੰ ਦੇ ਦਈਏ, ਇਹਨਾਂ ਕਹਿਣਾ ਤੁਸੀਂ ਕੌਣ ਹੁੰਦੇ ਜੇ ਸਾਡੀ ਜਾਇਦਾਦ ਦੇਣ ਵਾਲੇ। ਤੇ ਜਿੱਦਾਂ ਦੇ ਇਹ ਭਰਾ ਵਾ ਉਦਾਂ ਦਾ ਹੀ ਉਹ ਭਰਾ ਵਾ, ਆਪਣੀ ਜਾਇਦਾਦ ਦਿੰਦਾ ਕਿਸੇ ਨੂੰ?
ਉਹ ਇਹੋ ਤੇ ਗੱਲ ਵਾ,
ਉਹਨੇ ਨਾ ਪੈਲੀ ਦੇ ਲਾਲਚ ਦੇ ਕੇ, ਨੌਕਰੀ ਦਾ ਲਾਲਚ ਦੇ ਕੇ ਇਹਨੂੰ ਮਗਰ ਲਾ ਲਿਆ। ਇਹ ਬੁੱਧੂ ਹੈਗਾ ਸੀਗਾ।
ਇਹੋ ਗੱਲ ਵਾ ਕਿ
ਤੇ ਮੈਂ ਤਾਂ ਆਪ ਹੁਣ ਸੋਚਣ ਡਈ ਵੀ ਇਹਦਾ ਕਰਕੇ ਹੀ ਉਹਨਾਂ ਦੋਵਾਂ ਜੀਆਂ ਨਾਲੋਂ ਵੀ ਪਿੱਛੇ ਹੋਏ ਤੇ ਇੱਧਰ ਵੀ ਕੁਛ ਨਹੀਂ।
ਉਹ ਮੈਂ ਤਾਂ ਤੈਨੂੰ ਇਹ ਗੱਲ ਕਹਿੰਦਾ ਵੀ ਉਹਨਾਂ ਨਾਲ ਬਣਾ ਕੇ ਰੱਖੀਏ, ਇਹਨਾਂ ਦਾ ਕੀ ਪਤਾ ਕੀ ਕਰਦੇ ਫਿਰਦੇ ਆ ਇਹ।
ਚੱਲ ਵੇਖੋ ਆਪੇ ਕੁਛ ਦੱਸੂ, ਮੇਰਾ ਤਾਂ ਇਰਾਦਾ ਇੱਕ ਵਾਰ ਫੇਰ ਪੁੱਛਾਂ।
ਉਹਨਾਂ ਰਮਨ ਮੈਨੂੰ ਇਹ ਹੀ ਵੀ ਜੋਤ ਨੂੰ ਅਸੀਂ ਝਿੜਕ ਝੁੜਕ ਵੀ ਲੈਂਦੇ ਸੀ, ਉਹ ਗਾੜੀ ਬੋਲਦੀ ਨਹੀਂ ਸੀ। ਇਹ ਤਾਂ ਤੂੰ ਮੇਰੇ ਨਾਲ ਤੇ ਗਾੜੀ ਮੇਰੇ ਬੋਲੀ ਨਹੀਂ ਆ ਤੇ ਇਹ ਤਾਂ ਦੱਸਦੀ ਤੂੰ ਜ਼ਬਾਨ ਹੀ ਬੜੀ ਇਹਦੀ।
ਜ਼ਬਾਨ ਤੇ ਬੜੀ ਆ, ਚੱਲ ਕੋਈ ਗੱਲ ਨਹੀਂ, ਆਪੇ ਕੋਈ ਨਾ ਕੋਈ ਗੱਲ ਕਰੂ, ਜਾਂ ਇਹ ਕਰੂਗੀ ਜਾਂ ਉਹ ਕਰੂਗਾ। ਪੁੱਛੂੰਗੀ ਗੱਲੀ ਗੱਲੀ ਵੀ ਕੀ ਬਣਿਆ ਨੌਕਰੀ ਦਾ, ਫੇਰ ਤੇਰੇ ਸਹੁਰੇ ਨੇ ਕੁਛ ਦੱਸਿਆ ਨਹੀਂ ਤੇ ਗਾੜੀ ਜਵਾਬ ਦਊਗਾ ਹੀ ਮੈਨੂੰ ਕੋਈ।
ਲਵਲੀ ਪੁੱਛ ਲਾ ਭਲਾ ਕੀ ਕਹਿੰਦਾ।
ਚੱਲ ਮੈਂ ਜਾਨੀ ਆ ਭਲਾ, ਪਤਾ ਨਹੀਂ ਕਿੱਥੇ ਆ, ਪੁੱਛਣੀ ਆ ਮੈਂ।
ਇੱਥੇ ਹੀ ਹੋਣਾ ਵਾ, ਅੱਗੇ ਆ ਗਿਆ ਉੱਥੋਂ ਹਵੇਲੀ ਤੋਂ।
ਮੈਂ ਤਾਂ ਨਹੀਂ, ਤੁਸੀਂ ਕਹੋ ਵੀ।
ਮੈਂ ਤਾਂ ਹੁਣ ਉਹਦੇ ਲਾਗੋਂ ਹੋ ਕੇ ਆਇਆ ਵਾਂ। ਉਹਨੇ ਕਹਿਣਾ ਡੈਡੀ ਤੈਨੂੰ ਮੈਂ ਹੁਣ ਜਵਾਬ ਦਿੱਤਾ, ਤੂੰ ਫੇਰ ਆ ਗਿਆ ਵਾਂ।
ਚੱਲ ਠੀਕ ਆ, ਮੈਂ ਪੁੱਛ, ਚੱਲ ਕੋਈ ਨਹੀਂ, ਮੈਂ ਪੁੱਛਣੀ ਆ।
ਇੱਕ ਵਾਰੀ ਪੁੱਛ ਲਾ। ਉਹ ਇਹਨਾਂ ਦਾ ਵੀ ਕੋਈ ਹਾਲ ਨਹੀਂ, ਇਹਨਾਂ ਨੇ ਸਾਨੂੰ ਬਣਾਇਆ ਵਾ ਸ਼ਦਾਈ ਦੋਵਾਂ ਜੀਆਂ ਨੇ। ਇਹ ਮਗਰ ਲੱਗੀ ਆ ਉਹਦੇ ਵੀ ਅਸੀਂ ਉਹਨਾਂ ਨਾਲ ਹੋ ਜਾਣਾ ਵਾ, ਮੈਂ ਤਾਂ ਨਹੀਂ ਉਹਨਾਂ ਨਾਲ ਹੋਣਾ, ਭੁੱਖੇ ਮਰਨਾ ਉਹਨਾਂ ਨੂੰ ਨਾਲ ਲੱਗ ਕੇ।
ਲੀਨ ਹਵਾ ਬੜੀ ਆ, ਉਹ ਥੱਲੇ ਚੱਲੀ।
ਇਹਨੂੰ ਲੈ ਕੇ ਤੁਸੀਂ ਕੋਠੇ ਤੇ ਖਲੋਤੇ ਆ ਤੇ ਉੱਪਰ ਹਵਾ ਕਿੰਨੀ ਵਗਣ ਦੀ ਆ।
ਓਏ ਡਈ ਖੇਡਣ, ਆਂਦੀ ਕੋਠੇ ਤੇ ਜਾਣਾ ਤੇ ਮੈਂ ਫਿਰ ਲੈ ਆਇਆ ਇਹਨੂੰ।
ਉਹ ਰਹਿਣ ਦੋ ਠਾਂ, ਮੁੜ ਕੇ ਫੇਰ ਇਹਦੀ ਮੰਮੀ ਦੁਆਲੇ ਹੋਣਗੇ, ਉਹਨਾਂ ਆਖਣਾ ਲੈ ਕੁੜੀ ਬਿਮਾਰ ਕਰਕੇ ਰੱਖ ਦਿੱਤੀ ਇਹਨਾਂ ਨੇ।
ਉਹ ਨਹੀਂ ਨਹੀਂ, ਇਹ ਤੇ ਖੇਡਣ ਡਈ ਉਦੋਂ ਦੀ ਉੱਤੇ।
ਉਹ ਪਤਾ ਵਾ ਮੈਨੂੰ ਇਹਦਾ।
ਚੱਲ ਕੋਈ ਗੱਲ ਨਹੀਂ, ਖੇਡਣ ਦੇ ਉਹਨੂੰ।
ਚਲੋ ਉਹ ਤਾਂ ਕੋਈ ਨਹੀਂ ਖੇਡਣ ਦੀ, ਮੈਂ ਕੀ ਕਹਿਣਾ ਵਾ ਇਹਨੂੰ, ਪਰ ਮੈਂ ਮੁੜ ਕੇ ਉਹਨਾਂ ਦੁਆਲੇ ਹੁਣ ਆਖਣਾ ਲੈ ਕੁੜੀ ਨੂੰ ਬਿਮਾਰ ਕਰਕੇ ਰੱਖਤਾ ਵਾ।
ਆਹੋ। ਨਹੀਂ ਕਹਿੰਦੇ ਕੋ ਵੀ, ਉਹ ਕੱਪੜੇ ਬਥੇਰੇ ਪਾਏ ਆ ਉਹਨੇ।
ਤੇ ਮੈਂ ਤੁਹਾਡੇ ਵੱਲ ਆਈ ਸੀ ਕੰਮ ਇੱਕ।
ਹਾਂ ਦੱਸੋ।
ਗੱਲ ਤੇ ਮੇਰਾ ਤਾਂ ਬਾਰ-ਬਾਰ ਗੱਲ ਕਰਨ ਨੂੰ ਜੀ ਨੀ ਗਾ ਕਰਦਾ ਵੀ ਕੀ ਤੁਹਾਨੂੰ ਆਖਾਂ।
ਕਿਉਂ, ਕੀ ਗੱਲ ਹੋਈ ਹੁਣ?
ਗੱਲ ਹੋਣੀ ਤੇ ਕੋਈ ਨਹੀਂ, ਗੱਲ ਉਹ ਪਿਛਲੀ ਆ, ਹੋਰ ਗੱਲ ਕਿਹੜੀ ਹੋਣੀ ਆ।
ਪਿਛਲੀ ਆ ਗੱਲ ਕਿਹੜੀ?
ਉਹੀ ਮਾਫੀ ਵਾਲੀ ਕਿ ਤੁਸੀਂ ਮੰਨ ਲਓ ਤੇ ਕੀ ਆ ਵੀ।
ਤੂੰ ਮੰਮੀ ਨੂੰ ਫੋਨ ਕੀਤਾ ਵਾ ਕਿ ਨਹੀਂ ਕੀਤਾ?
ਮੈਂ ਤਾਂ ਮੰਮੀ ਜੀ ਨੂੰ ਫੋਨ ਕੀਤਾ ਆ, ਉਹ ਕਹਿੰਦੇ ਵੀ ਕੋਈ ਨਹੀਂ ਮੈਂ ਡੈਡੀ ਜੀ ਤੇਰੇ ਨਾਲ ਗੱਲ ਕਰਕੇ ਨਾ ਤੇ ਮੈਂ ਕੋਈ ਨਹੀਂ ਦੱਸ ਦਿੰਨੀ ਆ।
ਕੀ ਕਹਿੰਦੇ ਆ? ਹੂੰ।
ਤੇ ਤੁਸੀਂ ਵੀ ਮੰਨ ਜਾਓ ਹਾਂ, ਕੀ ਹੋ ਜਾਊਗਾ ਇਹਦੇ ਵਿੱਚ ਦੱਸ।
ਯਾਰ ਮੇਰੀ ਗੱਲ ਸੁਣ ਲੈ ਇੱਕ ਸਿੱਧੀ ਪੱਧਰੀ ਜਿਹੜੀ ਆ, ਜੇ ਤੇ ਨੌਕਰੀ ਉਹ ਦਵਾ ਦੇਣਗੇ ਤੇ ਮੈਂ ਮਾਫੀ ਮੰਗ ਲੂੰਗਾ, ਠੀਕ ਆ? ਤੇ ਜੇ ਨਹੀਂ ਦਵਾਉਂਦੇ ਤੇ ਮੈਂ ਨਹੀਂ ਮਾਫੀ ਮੰਗਣੀ।
ਉਹੀ ਵੀ ਆਪਣੀ ਤੁਸੀਂ ਹਿੰਡ ਨਹੀਂ ਗੀ ਛੱਡਣੀ ਹੈਗੀ, ਗੱਲ ਤਾਂ ਸਿੱਧੀ ਇਹ ਆ।
ਤੇ ਯਾਰ ਮੇਰੀ ਗੱਲ ਸੁਣ, ਜੇ ਉਹਨਾਂ ਦੀ ਹਿੰਡ ਵਾ ਤੇ ਸਾਡੀ ਕੋਈ ਹਿੰਡ ਨਹੀਂ ਆ, ਉਹਨਾਂ ਦੀ ਇੱਜ਼ਤ ਵਾ ਤੇ ਸਾਡੀ ਇੱਜ਼ਤ ਨਹੀਂ ਆ ਕੋਈ ਵੀ।
ਉਹ ਤਾਂ ਵਿਚਾਰੇ ਤੁਹਾਡੇ ਬਾਰੇ ਡੇ ਸੀ।
ਮੇਰੀ ਗੱਲ ਸੁਣ, ਉਹਨਾਂ ਨੇ ਕਿਹਾ ਨੌਕਰੀ ਦਵਾ ਦਿਓ ਤੇ ਮਾਫੀ ਮੰਗ ਲੈਣਾ ਮੈਂ।
ਜੇ ਹੁਣ ਦੱਸੋ ਤੁਹਾਡੇ ਕੋਲ ਐਕਸਪੀਰੀਅੰਸ ਹੁੰਦਾ ਮੰਨ ਲਓ, ਤੇ ਉਹਨਾਂ ਦੇ ਨੌਕਰੀ ਲੱਭੀ ਲੱਭੀ ਹੀ ਸਮਝੋ।
ਐਕਸਪੀਰੀਅੰਸ ਦਾ ਤੈਨੂੰ ਵੀ ਪਤਾ ਹੈ ਨਹੀਂ ਇਹਦੇ ਕੋਲ, ਤੂੰ ਕਾਹਲੀ ਝੰਜਟ ਪਾਇਆ ਫਿਰ ਵਿੱਚ? ਮੈਂ ਤਾਂ ਤੈਨੂੰ ਉਦੋਂ ਦਾ ਰੌਲਾ ਪਾਉਣ ਡਿਆ ਵੀ ਰੌਲਾ ਪਾਉਣ ਡਿਆ ਵੀ ਉਹਨੂੰ ਦੱਸ ਦੇ, ਉਹਨੂੰ ਦੱਸ ਦੇ।
ਤੇ ਫਿਰ ਤੁਸੀਂ ਪਹਿਲਾਂ ਕਲੀ ਝੂਠ ਬੋਲਦੇ ਰਹੇ ਭਲਾ ਮੈਨੂੰ ਦੱਸੋ। ਉਹੀ ਮੈਂ ਸੋ ਥਾਨੀਓ ਇੱਥੇ ਆ ਕੇ ਫਸ ਗਈ ਹਾਂ, ਮੈਂ ਸੋ ਕੀ ਕਰਾਂ।
ਬਸ ਤੂੰ ਇੱਕੋ ਗੱਲ ਉਹਨਾਂ ਨਾਲ ਕਰ ਵੀ ਜੇ ਤੇ ਨੌਕਰੀ ਦਵਾ ਦੇਣਗੇ ਤੇ ਮੈਂ ਮੰਗ ਲੂੰਗਾ ਮਾਫੀ, ਨਹੀਂ ਤੇ ਮੈਂ ਨੀ ਗਾ ਮੰਗਣੀ ਮੰਗਣੀ, ਐਵੇਂ ਸਿੱਧੀ ਗੱਲ।
ਉਧਰੋਂ ਵੀ ਤੰਗ ਤੇ ਇਧਰੋਂ ਵੀ ਤੰਗ ਹੋ ਗਈ ਆ, ਹੁਣ ਮੈਨੂੰ ਆਪ ਨੀ ਸਮਝ ਆਉਂਦੀ।
ਤੇ ਨਾ ਮੈਨੂੰ ਮੁੜ ਕੇ ਕਹੀਂ।
ਨਹੀਂ, ਮੇਰੀ ਗੱਲ ਸੁਣੋ, ਮੇਰੇ ਆ ਪੇਕੇ, ਮੈਂ ਤਾਂ ਹੁਣ ਉੱਥੇ ਜਾਣਾ ਵੀ ਆ ਤੇ ਆਉਣਾ ਵੀ ਆ। ਤੇ ਤੁਹਾਡੇ ਸਹੁਰੇ ਆ, ਤੁਹਾਨੂੰ ਕੀ ਆ?
ਤੇ ਅਸੀਂ ਕਦੋਂ ਕਿਹਾ ਵਾ?
ਤੁਸੀਂ ਭਾਵੇਂ ਜਾਓ ਭਾਵੇਂ ਨਾ ਜਾਓ ਉੱਥੇ।
ਅਸੀਂ ਕਦੋਂ ਕਿਹਾ ਵਾ? ਉਹ ਮੈਨੂੰ ਨਹੀਂ ਇਸ ਗੱਲ ਦਾ ਪਤਾ, ਮੈਂ ਮਾਫੀ ਉਦੋਂ ਹੀ ਮੰਗਣੀ ਆ ਜੇ ਨੌਕਰੀ ਦਵਾਊਗਾ ਤੇ।
ਉਹ ਨਾ ਤੁਸੀਂ ਤੇ ਮੇਰੇ ਪੇਕੇ ਛਡਾ ਦੇਣੇ ਆ ਨਾ।
ਜਦੋਂ ਤੇਰੀ ਮੰਮੀ ਨੂੰ ਪਤਾ ਸੀ ਹੈਂ ਵੀ ਉਹਦੇ ਕੋਲ ਐਕਸਪੀਰੀਅੰਸ ਹੈ ਨਹੀਂ ਆ, ਤੇ ਉਹੀ ਦੱਸ ਦਿੰਦੇ ਹਾਂ, ਤੂੰ ਤੇ ਚੱਲ ਨਹੀਂ ਦੱਸਣਾ।
ਉਹ ਵੀ ਬਸ ਤੁਹਾਡੀ ਇੱਜ਼ਤ ਦੇ ਮਰੇ ਹੀ ਵੀ ਤੁਹਾਡੀ ਰਹਿ ਰਹਿ ਜਾਊਗੀ, ਤੇ ਪਰ ਤੁਸੀਂ ਉਹ ਗੱਲ ਤੇ ਆਉਣ ਹੀ ਨਹੀਂ ਦੇ।
ਅੱਛਾ, ਹੁਣ ਮੈਂ ਜਾ ਕੇ ਮਾਫੀ ਮੰਗਾ ਤੇ ਫੇਰ ਮੇਰੀ ਬੜੀ ਇੱਜ਼ਤ ਹੈ ਨਾ ਉੱਥੇ।
ਤੇ ਕੀ ਹੋ ਜੂ ਸਿਰਫ ਇੱਕ ਨਿੱਕੀ ਜਿਹੀ ਮਾਫੀ ਮੰਗਣੀ? ਮਾਫੀ ਵੀ ਕਾਹਦੀ ਮੰਗਣੀ, ਬਸ ਡੈਡੀ ਜੀ ਨੂੰ ਇੰਨਾ ਹੀ ਕਹਿਣਾ ਵੀ ਚੱਲ ਡੈਡੀ ਜੀ ਕੋਈ ਨਹੀਂ, ਗਲਤੀ ਹੋ ਗਈ ਆ ਤੇ ਕੋਈ ਗੱਲ ਨਹੀਂ, ਤੁਸੀਂ ਅੱਗੇ ਨੌਕਰੀ ਲੱਭ ਕੇ ਦਿਓ, ਮੈਂ ਕੰਮ ਕਰੂੰਗਾ।
ਮੈਂ ਗਲਤੀ ਗੁਲਤੀ ਵੱਲੋਂ ਨਹੀਂ ਆ ਕਹਿਣਾ, ਜੇ ਤੇ ਨੌਕਰੀ ਦਵਾ ਦੇਣਗੇ ਤੇ ਮੇਰੇ ਵੱਲੋਂ ਭਾਵੇਂ ਦੂਜੇ ਦਿਨ ਹੀ ਚੱਲ ਜੀ ਮਾਫੀ ਮੰਗਾਉਣ, ਪਰ ਹੁਣ ਨੀ ਗਾ ਮੈਂ ਜਾਣਾ।
ਚਲੋ ਠੀਕ ਆ, ਬੈਠੇ ਰਹੋ ਫਿਰ ਇੱਥੇ ਹੀ, ਮੈਂ ਹੁਣ ਉਹਨਾਂ ਨੂੰ ਕਹਿਣਾ ਹੀ ਨਹੀਂ ਆ।
ਆਹ ਨਹੀਂ ਕਹਿਣਾ ਤੇ ਨਾ ਕਹਿ, ਹੱਦ ਹੋਈ ਇਹਨਾਂ ਵਾਲੀ ਦੱਸ। ਵੀ ਤੂੰ ਦੱਸ, ਤੂੰ ਨੌਕਰੀ ਦਵਾ ਤੇ ਮੈਂ ਮਾਫੀ ਮੰਗ ਲੈਣਾ, ਗੇਤਾ ਜਾ ਕੇ ਮੈਂ ਤੇਰੇ ਪੈਰ ਫੜਾਂ ਤੇ ਫੇਰ ਬੜਾ ਚੰਗਾ। ਜਦੋਂ ਹੈ ਨਹੀਂ ਇੰਨੇ ਜੋਗਾ ਤੇ ਫਿਰ ਕਹਿੰਦਾ ਗੱਲ ਹੀ।
ਕੀ ਕਹਿੰਦੇ ਜੇ?
ਉਹ ਕੁਛ ਨਹੀਂ, ਮੈਂ ਤੇ ਪੈਲੀਆਂ 'ਚੋਂ ਆਇਆ ਸੀ ਹੁਣੇ ਜੇ।
ਅੱਛਾ ਅੱਛਾ।
ਮੈਂ ਤਾਂ ਆਵਾਜ਼ਾਂ ਮਾਰਨ ਡਿਆ ਸੀਗਾ ਵੀ ਆਹ ਲਵਲੀ ਹੁਣਾਂ ਨੇ ਕੀਤੀ ਮੁੜ ਕੇ ਗੱਲਬਾਤ ਕੋਈ?
ਹਾਂਜੀ। ਉਹ ਇਹਨਾਂ ਦਾ ਕਿਹੜਾ ਪਤਾ ਲੱਗਦਾ ਵਾ, ਦਿਨ ਦਿਨ ਤੇ ਇਹਨਾਂ ਦੇ ਰੰਗ ਬਦਲਦੇ ਆ, ਕਦੀ ਕੁਝ ਕਰਦੇ ਫਿਰਦੇ ਆ, ਵੱਖੋ ਵੱਖਰੀ ਸਲਾਹ ਵਾ, ਕਦੀ ਦੋਵੇਂ ਜਾਣੇ ਪੁਰਾਣੇ ਘਰ ਚਲ ਜਾਂਦੇ ਆ, ਕਦੀ ਆਪਣੇ ਅੰਦਰ ਹੀ ਘੁਣ ਘੁਣ ਕਰਨ ਦੇ ਹੁੰਦੇ ਆ।
ਹੂੰ
ਹੁਣ ਵੀ ਕੋਠੇ ਤੋਂ ਆਇਆ, ਕੀ ਪਤਾ ਕੀ ਕਰਦੇ ਫਿਰਦੇ ਆ।
ਨਾ ਬੰਦਾ ਪੁੱਛੇ ਵੀ ਜੇ ਤੁਸੀਂ ਇੰਨੇ ਹੀ ਤੰਗ ਜੇ ਤੇ ਤੁਸੀਂ ਘਰ ਦੇ ਕਿਸੇ ਜੀ ਨਾਲ ਸਲਾਹ ਕਰੋ, ਪਰ ਇੰਨੀ ਲੈ ਵੀ ਉਜਰ ਨਹੀਂ ਗਾ ਕਰਦੇ ਹੈਗੇ। ਇਹਨਾਂ ਤੁਹਾਨੂੰ ਉਪਰਾ ਸਮਝਿਆ ਵਾ ਕਿ?
ਸਲਾਹ ਸਲਾਹ ਕੀ ਕਰਨੀ ਹੁੰਦੀ ਆ ਕਿਸੇ ਦੇ ਨਾਲ, ਜਦੋਂ ਇੱਕ ਵਾਰੀ ਸਾਰਿਆਂ ਨੂੰ ਤੋੜ ਕੇ ਸੁੱਟ ਦਿੱਤਾ, ਸੌਆਂ ਤੱਕ ਚੁੱਕੀਆਂ ਗਈਆਂ, ਪੈਲੀ ਵੀ ਅੱਡ ਹੋ ਗਈ, ਆਪਣੀ ਵੱਖਰੀ ਗੱਲ ਲੈ ਕੇ ਤੇ ਮੁੜ ਕੇ ਠੇਕੇ ਤੇ ਦੇਤੀ ਆ ਹੁਣ ਪੈਲੀ, ਤੇ ਕੀ ਕਰ ਲੈਣਾ ਫਿਰ। ਤੇ ਮੰਮੀ ਹੁਣਾਂ ਨੇ ਇੱਕ ਦਿਨ ਪਛਤਾਉਣਾ ਵਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹਦੇ ਪੱਲੇ ਤੇ ਕੱਖ ਵੀ ਨਹੀਂ ਹੈਗਾ।
ਹੂੰ ਉਹ ਮੈਂ ਵੀ ਪੈਲੀ 'ਚ ਇਹੋ ਚੀਜ਼ ਸੋਚਣ ਡਿਆ ਸੀਗਾ, ਡੈਡੀ ਡੇ ਸੀ ਉੱਥੇ ਪਿੰਡ ਹੀ ਪੈਲੀਆਂ ਫੇਰਾ ਮਾਰਨ ਗਏ ਸੀ, ਤੇ ਮੈਂ ਇਹ ਚੀਜ਼ ਸੋਚਣ ਡਿਆ, ਮੈਂ ਕਿਹਾ ਵੀ ਜਿਹੜੇ ਸਾਨੂੰ ਤੇ ਪਤਾ ਹੀ ਹੈ ਵੀ ਜਿਹੜੇ ਕੰਮ ਨੂੰ ਤੁਸੀਂ ਲਵਲੀ ਵੱਲ ਹੋਏ ਜੇ ਤੇ ਉਹਨੂੰ ਨੌਕਰੀ ਤੇ ਮਿਲਣੀ ਨਹੀਂ ਹਨਾ, ਨਾ ਉਹਨੂੰ ਮਿਲਣੀ ਆ ਪੈਲੀ।
ਅੱਛਾ।
ਹੁਣ ਵੇਖ ਜੋਤ, ਭਰਾ ਭਾਵੇਂ ਜਿੰਨਾ ਮਰਜ਼ੀ ਕਮਾਊ ਹੋਵੇ ਨਾ, ਅਗਲਾ ਪੈਲੀ ਛੱਡਦਾ ਵਾ। ਮੰਨ ਲਾ ਹੁਣ ਅਸੀਂ ਕਿਤੇ ਦੇ ਕਿਤੇ ਚੱਲ ਜਾਈਏ ਹਾਂ, ਸਾਡਾ ਜੀ ਕਰਦਾ ਵੀ ਸਾਡੇ ਕੋਲ ਕਨਾਲ ਵੀ ਪੈਲੀ ਲੈ ਜੇ? ਕਦੀ ਵੀ ਨਹੀਂ ਦਿੰਦੇ ਆਪਾਂ।
ਕੀ ਕਰਨਾ ਫਿਰ ਹੁਣ?
ਤੇ ਇਹ ਤੇ ਤਿੰਨ ਕਿੱਲਿਆਂ ਤੇ ਅੱਖ ਰੱਖ ਕੇ ਬੈਠਾ, ਉਹੋ ਜਿਹੀ ਰੁਪਿੰਦਰ ਵਾ, ਉਹਨੂੰ ਪਤਾ ਨਹੀਂ ਕੀ ਲੱਭਦਾ ਉੱਥੇ।
ਪੈਲੀ ਤੇ ਉਹਨਾਂ ਨੇ ਦੇਣ ਨੂੰ ਦੇ ਹੀ ਦੇਣੀ ਆ, ਨੌਕਰੀ ਵੀ ਦਵਾ ਦੇਣੀ ਆ, ਪਰ ਇਹਦੇ ਵਿੱਚ ਕਾਬਲੀਅਤ ਹੋਵੇ ਤੇ ਤਾਂ ਆ ਨਾ।
ਹੂੰ
ਪੜ੍ਹਨ ਪੁੜਨ ਵੱਲੋਂ ਇਹ ਨਹੀਂ ਹੈਗਾ, ਫਿਰਨ ਤੁਰਨ ਨੂੰ ਵਿਹਲਾ ਵਾ, ਕੋਈ ਇਹਦੇ ਕੋਲ ਐਕਸਪੀਰੀਅੰਸ ਦਾ ਸਰਟੀਫਿਕੇਟ ਨਹੀਂ ਹੈਗਾ। ਹੋਵੇ ਤੇ ਫੇਰ ਹੀ ਕਿਤੇ ਲੱਗੇ, ਤੇ ਜੇ ਲੱਗਿਆ ਹੋਊਗਾ ਤੇ ਫੇਰ ਹੀ ਸਰਟੀਫਿਕੇਟ ਹੋਊਗਾ।
ਉਹ ਗੱਲ ਤੇ ਉਹਨਾਂ ਵੀ ਤੇ ਤਾਹੋਂ ਮਨਾ ਕੀਤਾ ਨਾ ਫਿਰ।
ਉਹ ਹੈਗੇ ਬੜੇ ਪੜ੍ਹੇ ਜਿਹੇ ਬੰਦੇ, ਉਹਨਾਂ ਨੂੰ ਥੋੜ੍ਹੇ ਜਿਹੇ ਬਹਿਣ ਖਲੋਣ ਦੀ ਵੀ ਅਕਲ ਹੈਗੀ ਆ, ਆਪਣਾ ਕੰਮ ਕਰੀ ਜਾਂਦੇ ਨੇ। ਪਰ ਇਹਨਾਂ ਨੂੰ ਹੁਣ ਕੌਣ ਸਮਝਾਵੇ ਵੀ ਪਹਿਲਾਂ ਹੀ ਉਹਨਾਂ ਦੇ ਨਾਲ ਸਾਰੇ ਭੇਤ ਖੋਲਤੇ ਨੇ, ਇੱਦਾਂ ਨਹੀਂ ਆ ਤੇ ਇੱਦਾਂ ਵਾ, ਤੇ ਜਦੋਂ ਐਕਸਪੀਰੀਅੰਸ ਮੰਗਿਆ ਤੇ ਉਦੋਂ ਇਹ ਦੋਵੇਂ ਜਾਣੇ ਚੁੱਪ ਹੋ ਗਏ। ਹੁਣ ਰੁਪਿੰਦਰ ਵੀ ਥਾਈਂ ਥਾਈਂ ਲੁਕਦੀ ਫਿਰਦੀ ਆ, ਸਿੱਧੀ ਗੱਲ ਤੇ ਕਰਦੀ ਨਹੀਂ।
ਉਹ ਮੈਨੂੰ ਲੱਗਦਾ ਵੀ ਉਹਦੀ ਰੁਪਿੰਦਰ ਦੀ ਮੰਮੀ ਦਾ ਵੀ ਕਸੂਰ ਆ।
ਉਹਨੂੰ ਸਾਰੀ ਗੱਲ ਦਾ ਪਤਾ ਸੀਗਾ, ਉਹ ਪਹਿਲਾਂ ਦੱਸ ਦਿੰਦੀ ਤੇ ਇੱਥੋਂ ਤੱਕ ਕੰਮ ਨਾ ਆਉਂਦਾ। ਚੱਲ ਜੇ ਉਹਦੇ ਡੈਡੀ ਨੂੰ ਪਤਾ ਵੀ ਹੁੰਦਾ ਵੀ ਨਹੀਂ ਨੌਕਰੀ ਕਰਦਾ, ਅਗਲਾ ਪਹਿਲਾਂ ਸੋਚਦਾ ਕੁਛ।
ਅਸਲ 'ਚ ਪਤਾ ਕੀ ਗੱਲ ਆ, ਅਸੀਂ ਤਾਂ ਨਹੀਂ ਕਹਿੰਦੇ, ਮੁੜ ਕੇ ਕਹਿਣਾ ਵਾ ਵੀ ਉਦੋਂ ਤੇ ਕਹਿੰਦੇ ਸੀ ਅਸੀਂ ਵਿੱਚ ਹੋ ਕੇ ਕਰਾਉਣਾ ਨਹੀਂ ਹੈਗਾ।
ਆਹੋ।
ਮੈਂ ਨਹੀਂ ਪੁੱਛਦੀ ਹੁੰਦੀ, ਆਪਣਾ ਕੰਮ ਕਰੀਦਾ ਵਾ ਤੇ ਜੋ ਮਰਜ਼ੀ ਕਰਦੇ ਰਹਿਣ।
ਉਹ ਨਹੀਂ ਨਹੀਂ, ਠੀਕ ਆ, ਆਰਾਮ ਨਾਲ ਆਪਣਾ ਕੰਮ ਕਰੋ ਜਿਹੜਾ ਕਰਨ ਵਾਲਾ ਹੈਗਾ। ਕੁੜੀ ਕਿੱਥੇ ਆ?
ਬਾਹਰ ਹੀ ਹੋਣੀ ਆ, ਲਵਲੀ ਹੋਣਾ ਕੋਲ ਹੀ ਉਦੋਂ ਕਹਿੰਦੀ ਮੈਂ ਚਾਚੂ ਕੋਲ ਚੱਲੀ ਆ।
ਅੱਛਾ, ਚੱਲ ਲੈ ਵਾ ਉਹਨੂੰ ਉੱਥੇ, ਮੁੜ ਕੇ ਬਾਹਰ ਹਵਾ ਬੜੀ ਵਗਣ ਡਈ ਆ ਤੇ ਬਿਮਾਰ ਸ਼ਮਾਰ ਨਾ ਹੋਵੇ।
ਹਾਂ, ਕੋਈ ਨਹੀਂ ਮਿਲਿਆ।
ਕੋਈ ਗੱਲ।
ਮੈਨੂੰ ਲੱਗਦਾ ਵਾ ਵੀ ਜੋਤ ਰਸੋਈ 'ਚ ਕੋਈ ਕੰਮ ਕਰਨ ਡਈ ਆ, ਇਹਦੇ ਕੋਲ ਜਾਨੀ ਆ। ਉਦਾਂ ਤੇ ਇਹਨੂੰ ਛੱਡ ਕੇ ਤੇ ਲਵਲੀ ਵੱਲ ਹੋ ਗਏ ਹਾਂ, ਤੇ ਲਵਲੀ ਨੂੰ ਤਾਂ ਨਾ ਨੌਕਰੀ ਮਿਲਣੀ ਲੱਗਦਾ ਤੇ ਨਾ ਪੈਲੀ ਮਿਲਣੀ ਆ। ਮੈਨੂੰ ਹੁਣ ਨਾ ਦੋਵਾਂ ਬੇੜਿਆਂ 'ਚ ਪੈਰ ਰੱਖਣਾ ਹੀ ਪੈਣਾ ਵਾ। ਇਹਦੇ ਨਾਲ ਮਿੱਠੀ ਪਿਆਰੀ ਹੁੰਨੀ ਆ, ਇਹ ਨਾ ਹੋਵੇ ਇਧਰੋਂ ਵੀ ਟੁੱਟ ਜਾਈਏ ਤੇ ਉਧਰ ਵੀ ਜੋਗੇ ਵੀ ਨਾ ਰਹੀਏ। ਜੋਤ ਬਹੂ, ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਰਸੋਈ ਹੀ ਮਾੜੀ ਜਿਹੀ ਭਾਂਡੇ ਹੀ ਥੋੜੇ ਜਿਹੇ, ਮੈਂ ਕਿਹਾ ਸਾਫ਼ ਕਰਦਾਂ ਤੇ ਫੇਰ ਹੀ ਕੋਈ ਕੰਮ ਕਰਾਂ।
ਅੱਛਾ, ਤੇ ਲਿਆ ਕੋਈ ਕੰਮ ਕਰਨ ਵਾਲਾ, ਸਬਜ਼ੀ ਸੁਬਜ਼ੀ ਕੱਟਣ ਵਾਲੀ ਮੈਂ ਕੱਟਦਾ।
ਨਹੀਂ ਨਹੀਂ, ਹੁਣ ਜੋਗੀ ਤੇ ਮੈਂ ਬਣਾ ਲਈ ਆ, ਇਹਨਾਂ ਨੇ ਜਾਣਾ ਸੀ ਥੋੜਾ ਜਿਹਾ ਕੰਮ ਕਹਿਣ ਡੇ ਸੀ ਬਾਹਰ ਤੇ ਇਹਨਾਂ ਨੂੰ ਰੋਟੀ ਪਕਾ ਕੇ ਦਿੱਤੀ ਆ।
ਅੱਛਾ,
ਤੇ ਤੁਸੀਂ ਕਰ ਲਓ ਰੈਸਟ, ਕੋਈ ਗੱਲ ਨਹੀਂ।
ਮੈਂ ਤੇ ਕਿਹਾ ਕੱਲੀ ਲੱਗੀ ਆ ਭਾਂਡੇ ਸਾਫ਼ ਕਰਨ ਵਾਲੇ, ਚੱਲ ਤੂੰ ਇਹ ਕਰ ਲੈ ਤੇ ਮੈਂ ਤੈਨੂੰ ਸਬਜ਼ੀ ਕੱਟ ਦਿੰਦੀ ਆ।
ਨਹੀਂ ਨਹੀਂ, ਕੰਮ ਤੇ ਸਾਰਾ ਹੋ ਗਿਆ ਵਾ। ਤੇ ਹੋਰ ਕੀ ਕਰਦੇ ਆਏ ਵੈਸੇ ਤੁਸੀਂ?
ਮੈਂ ਕੁਛ ਵੀ ਨਹੀਂ, ਇੱਥੇ ਡਰਾਇੰਗ ਰੂਮ 'ਚ ਬੈਠੀ ਹਾਂ।
ਅੱਛਾ ਅੱਛਾ, ਤੇ ਮੈਂ ਇੱਕ ਗੱਲ ਕਰ ਲਾਂ, ਜੇ ਤੁਸੀਂ ਗੁੱਸਾ ਤੇ ਨਾ ਕਰੋ?
ਨਹੀਂ ਪੁੱਤ, ਮੈਂ ਗੁੱਸਾ ਕਿਉਂ ਕਰਨਾ ਵਾ? ਜਿਹੜੀ ਗੱਲ ਹੈਗੀ ਕਰ ਤੂੰ ਮੇਰੇ ਨਾਲ।
ਪਤਾ ਨਹੀਂ ਕਿਉਂ ਜਿੱਦਣ ਦੇ ਰੁਪਿੰਦਰ ਦੇ ਮੰਮੀ ਡੈਡੀ ਆਏ ਆ ਨਾ, ਬੁਝੀ ਬੁਝੀ ਜੀ ਰਹਿੰਦੀ ਆ। ਮੈਨੂੰ ਇਹ ਗੱਲ ਦਾ ਨਹੀਂ ਹੈਗਾ ਵੀ ਮੈਂ ਗੱਲਾਂ 'ਚ ਚਸਕੇ ਲਵਾਂ ਜਾਂ ਕਿੱਦਾਂ ਵੀ ਕਰਾਂ, ਬਸ ਘਰ ਦੇ ਵਿੱਚ ਜਦੋਂ ਕੋਈ ਬੰਦਾ ਇੱਦਾਂ ਫਿਰਦਾ ਰਵੇ ਨਾ, ਚੰਗਾ ਜਿਹਾ ਨਹੀਂ ਲੱਗਦਾ।
ਹੂੰ ਹੂੰ
ਤੇ ਜੇ ਲਵਲੀ ਆ, ਉਹ ਵੀ ਇੱਦਾਂ ਹੀ ਰਹਿੰਦਾ ਵਾ, ਜੇ ਸਾਹਮਣੇ ਜਾਓ ਤੇ ਪਰਾਂ ਹੋ ਜਾਂਦਾ ਵਾ, ਬੁਲਾਉਂਦਾ ਗਵਾਉਂਦਾ ਹੀ ਨਹੀਂ ਆ। ਭਾਵੇਂ ਘਰ ਦੇ ਵਿੱਚ 100 ਗੱਲਾਂ ਬਾਤਾਂ ਹੋਈਆਂ ਵਾ, ਘੱਟੋ ਘੱਟ ਬੰਦਾ ਬੁਲਾਵੇ ਤੇ ਸਹੀ ਕਿਸੇ ਨੂੰ, ਤੇ ਜੇ ਫਿਰ ਵੀ ਕੋਈ ਗੱਲ ਹੈਗੀ ਆ ਤੇ ਘਰ ਦੱਸੇ।
ਜੋਤ, ਮੈਂ ਤੇ ਆਪ ਰੁਪਿੰਦਰ ਨੂੰ ਪੁੱਛਿਆ ਸੀ ਵੀ ਤੂੰ ਚੁੱਪ ਚੁੱਪ ਆ, ਜੇ ਕੋਈ ਗੱਲ ਆ ਤਾਂ ਮੈਨੂੰ ਦੱਸ। ਮੈਨੂੰ ਕਹਿੰਦੀ ਨਹੀਂ ਮੰਮੀ ਕੋਈ ਗੱਲ ਨੀ ਗੀ। ਮੈਂ ਕਿਹਾ ਜਿੱਦਣ ਦੇ ਤੇਰੇ ਮੰਮੀ ਡੈਡੀ ਹੋ ਕੇ ਗਏ, ਤੂੰ ਉਦਣ ਦੀ ਮੈਂ ਬੋਲਦੀ ਸੁਣੀ ਨੀ ਗੀ। ਤੇ ਲਵਲੀ ਵੀ ਕਦੀ ਉੱਥੇ ਖਲੋ, ਕਦੀ ਉੱਥੇ ਖਲੋ। ਨਹੀਂ ਮੰਮੀ, ਤੁਹਾਨੂੰ ਉਦਾਂ ਲੱਗਣ ਡਿਆ ਵਾ। ਮੈਂ ਕਿਹਾ ਜੋਤ ਨੇ ਕੁਛ ਕਿਹਾ ਵਾ ਜਾਂ ਲਵਲੀ ਨੇ ਤੈਨੂੰ ਕੁਛ ਕਿਹਾ ਵਾ, ਮੈਨੂੰ ਦੱਸ ਤੇ ਸਹੀ। ਮੈਨੂੰ ਤਾਂ ਉਹਨੇ ਕੋਈ ਗੱਲ ਦੱਸੀ ਨੀ ਗੀ, ਤੇ ਪਤਾ ਨਹੀਂ ਹੁਣ ਵੀ ਵਿਚਲੀ ਧੀਏ ਗੱਲ ਹੈ ਕਿਹੜੀ ਆ।
ਪਤਾ ਨਹੀਂ ਮੰਮੀ ਜੀ, ਐਵੇਂ ਮਨ ਜਿਹਾ ਨਾ ਉਦਣ ਕਹੀ ਜਾਂਦਿਆ ਸੀ ਵੀ ਕੋਈ ਗੱਲ ਤੇ ਹੈਗੀ ਆ। ਹੁਣ ਨੌਕਰੀ ਵੱਲੋਂ ਕਹਿੰਦੇ ਸੀ ਤੇ ਲਵਲੀ ਵੀ ਨਹੀਂ ਕਿਸੇ ਪਾਸੇ ਲੱਗਾ।
ਹੂੰ
ਬਾਕੀ ਗੱਲ ਇਹ ਦੀ ਨਹੀਂ ਆ ਵੀ ਉਹ ਨੌਕਰੀ ਤੇ ਲੱਗੂਗਾ ਜਾਂ ਕਿੱਦਾਂ ਵੀ ਆ, ਪਰ ਇਹ ਆ ਵੀ ਘੱਟੋ ਘੱਟ ਲੱਗ ਜੂਗਾ ਤੇ ਆਪਣੇ ਘਰ ਤੇ ਰਹੂਗਾ। ਤੇ ਸ਼ੁਰੂ ਤੋਂ ਤੇ ਕੋਈ ਕੰਮ ਨਹੀਂ ਕੀਤਾ। ਤੇ ਬਾਕੀ ਰਹੀ ਪੈਲੀ ਦੀ ਗੱਲ, ਉਹ ਵੀ ਸ਼ਦਾਈ ਨੇ ਠੇਕੇ ਤੇ ਦੇ ਛੜੀ ਆ ਤੇ ਆਸ ਲਾ ਕੇ ਬੈਠਾ ਵਾ ਵੀ ਸਹੁਰਿਆਂ ਤੋਂ ਮਿਲ ਜਾਣੀ।
ਇਹ ਵੀ ਸ਼ਦਾਈ ਨਿਕਲਿਆ ਪੁੱਤ। ਜੇ ਨੌਕਰੀ ਮਿਲਦੀ ਤੇ ਪੈਲੀ ਬਾਅਦ ਵਿੱਚ ਠੇਕੇ ਤੇ ਦੇ ਦਿੰਦਾ, ਜੇ ਨਾ ਮਿਲਦੀ ਆਪਣੀ ਪੈਲੀ ਆਪ ਤੇ ਵਾਹੁੰਦਾ। ਠੇਕੇ ਤਾਂ ਤੈਨੂੰ ਪਤਾ ਵਾ ਵੀ ਕੀ ਬਣਦਾ ਵਾ।
ਮੰਮੀ, ਘਰ ਦੇ ਵਿੱਚ ਬੜੀਆਂ ਗੱਲਾਂ ਹੋ ਜਾਂਦੀਆਂ ਵਾ, ਪਰ ਇਹ ਥੋੜੀ ਆ ਵੀ ਘਰਦਿਆਂ ਦੇ ਨਾਲ ਸਲਾਹ ਕਰਨੀ ਛੱਡ ਦਈਦੀ ਆ।
ਮੈਂ ਤੇ ਆਪ ਧੀਏ ਤੇਰੇ ਡੈਡੀ ਨੂੰ ਵੀ ਪੁੱਛਣ ਡਈ ਹਾਂ ਵੀ ਤੁਹਾਡੇ ਨਾਲ ਕੋਈ ਗੱਲ ਹੋਈ ਆ? ਆਂਦੇ ਮੇਰੇ ਨਾਲ ਤੇ ਆਪ ਕੋਈ ਗੱਲ ਨਹੀਂ ਹੋਈ, ਹਵੇਲੀ ਗਿਆ ਹਾਂ ਸਗੋਂ ਮੈਂ ਪੁੱਛਿਆ ਵਾ ਤੇ ਇੱਕ ਦੋ ਗੱਲਾਂ ਕਰਕੇ ਤੇ ਇੱਧਰ ਨੂੰ ਹੋ ਗਿਆ ਮੇਰੇ ਲਾਗੋਂ।
ਪਤਾ ਨਹੀਂ ਦੋਵਾਂ ਜੀਆਂ 'ਚ ਕੀ ਚੱਲਦਾ ਵਾ, ਪਰ ਜਦੋਂ ਤੱਕ ਇਹ ਆ ਵੀ ਕਿਸੇ ਨੂੰ ਨਾ ਦੱਸਾਂਗੇ, ਅੰਦਰੋਂ ਅੰਦਰ ਹੀ ਸੜਦੇ ਰਵਾਂਗੇ ਤੇ ਉਸ ਚੀਜ਼ ਦਾ ਵੀ ਤਾਂ ਕੋਈ ਹੱਲ ਨਹੀਂ ਨਾ ਹੈਗਾ। ਇਹ ਵੀ ਮੈਨੂੰ ਪੁੱਛਣ ਦੇ ਸੀ ਵੀ ਬਣੀ ਕੋਈ ਗੱਲ? ਮੈਂ ਕਿਹਾ ਮੈਂ ਤੇ ਡਰਦੀ ਨਹੀਂ ਪੁੱਛਣ ਦੀ ਵੀ ਕੱਲ ਨੂੰ ਕਹਿਣਗੇ ਵੀ ਉਦੋਂ ਤੇ ਤੁਸੀਂ ਕਹਿੰਦੇ ਸੀ ਅਸੀਂ ਰਿਸ਼ਤਾ ਨਹੀਂ ਕਰਾਉਣਾ ਤੇ ਹੁਣ ਸਾਡੀਆਂ ਸੂਹਾਂ ਕਿਉਂ ਲੈਂਦੇ ਫਿਰਦੇ।
ਚੱਲ ਧੀਏ, ਉਦੋਂ ਤਰਲੇ ਮਾਰਦਾ ਸੀ ਵੀ ਮੈਂ ਉੱਥੇ ਹੀ ਵਿਆਹ ਕਰਾਉਣਾ ਵਾ, ਮੰਮੀ ਭਾਬੀ ਨੂੰ ਕਹਿ, ਮੈਂ ਤੈਨੂੰ ਕਿਹਾ ਤੇ ਚਾਹੇ ਰਿਸ਼ਤਾ ਹੋ ਗਿਆ। ਹੁਣ ਦੋਵੇਂ ਜੀ ਜਾਣਨ, ਅਸੀਂ ਤਾਂ ਜੋ ਇਹਨਾਂ ਦਾ ਬਣਦਾ ਸੀ ਇਹਨਾਂ ਨੂੰ ਦਿੱਤਾ ਵਾ ਦੇ।
ਪਰ ਮੰਮੀ ਇਦਾਂ ਹੋਣਾ ਨਹੀਂ ਚਾਹੀਦਾ ਜਿੱਦਾਂ ਘਰ ਦੇ ਵਿੱਚ ਹੋਣ ਦਿਆ ਵਾ। ਕਿੰਨਾ ਵਧੀਆ ਅਸੀਂ ਰਹਿੰਦੇ ਹੁੰਦੇ ਹਾਂ, ਇੱਕ ਰੁਪਿੰਦਰ ਦੇ ਆਉਣ ਕਰਕੇ, ਉਹਨਾਂ ਕੋਲ ਪੈਲੀ ਹੋਣ ਕਰਕੇ, ਨੌਕਰੀ ਹੋਣ ਕਰਕੇ ਤੇ ਕਿੰਨੇ ਰਿਸ਼ਤੇ ਖਰਾਬ ਹੋਏ ਆ।
ਨੀ ਧੀਏ, ਨਾ ਤੈਨੂੰ ਉੱਥੋਂ ਪੈਲੀ ਮਿਲਣੀ ਓ ਤੇ ਨਾ ਇਹਨੂੰ ਮਿਲਣੀ ਓ ਨੌਕਰੀ। ਮੈਨੂੰ ਤਾਂ ਲੱਗਦਾ ਵੀ ਨਾ ਇਹਨੇ ਘਰ ਦਾ ਤੇ ਨਾ ਘਾਟ ਦਾ ਰਹਿਣਾ ਹੀ ਓ, ਏਦਾਂ ਹੀ ਅੰਤਰ ਟੱਲੀਆਂ ਵਜਾਉਂਦਾ ਫਿਰੂਗਾ ਇਹ।
ਪਰ ਮੰਮੀ ਕੀ ਕਰ ਲੈਣਾ, ਜਦੋਂ ਘਰ ਦੇ ਵਿੱਚ ਐਡੀਆਂ ਗੱਲਾਂ ਹੋ ਜਾਣ ਤੇ ਫਿਰ ਕਿਸੇ ਦੇ ਨਾਲ ਗੱਲ ਕਰਨ ਨੂੰ ਵੀ ਜੀ ਨਹੀਂ ਕਰਦਾ। ਹੁਣ ਕਹਿਣ ਨੂੰ ਤੇ ਇਹ ਵੀ ਲਵਲੀ ਨੂੰ ਸਿੱਧਾ ਕਹਿਣ ਵੀ ਮੈਂ ਪੈਲੀ ਛੱਡ ਦੇਣਾ ਵਾ ਆਪਣੀ ਵਾਹ ਤੇ ਨਾਲੇ ਕਿਸੇ ਦੀ ਵਾਹੀ ਕਰੇ ਤੇ ਰੋਟੀ ਖਾਵੇ ਆਪਣੇ ਘਰ, ਪਰ ਉਹ ਤੇ ਸੂਟ ਬੂਟ ਸਵੇਰ ਤੋਂ ਹੀ ਪਾ ਲੈਂਦਾ ਵਾ ਤੇ ਤੁਰਿਆ ਫਿਰਦਾ ਵਾ, ਪਤਾ ਨਹੀਂ ਕੀ ਬਣਿਆ ਆਪਣੇ ਆਪ 'ਚ।
ਪੁੱਤ ਹੁਣ ਅਸੀਂ ਵੀ ਕੀ ਕਹੀਏ, ਮਾਂ ਪਿਓ ਤਾਂ ਤਾਂ ਹੀ ਕਵੇ ਨਾ ਜੇ ਬੱਚੇ ਮੰਨਣ ਤੇ। ਹੁਣ ਇੱਕ ਗੱਲ ਕਹਿੰਦੇ ਆ ਤੇ ਚੌਵਾਂ ਦਾ ਗਾੜੀ ਜਵਾਬ ਦਿੰਦੇ ਆ।
ਪਰ ਮੰਮੀ ਜਿੱਦਾਂ ਹੋਇਆ ਵਾ ਨਾ ਘਰ ਦੇ ਵਿੱਚ, ਡੈਡ ਜੀ ਦੇ ਹੁੰਦਿਆਂ ਨਹੀਂ ਇਹ ਗੱਲ ਹੋਣੀ ਚਾਹੀਦੀ। ਉਹਨਾਂ ਨੇ ਆਪਣੇ ਹੁੰਦਿਆਂ ਹੀ ਸਾਰਾ ਕੁਝ ਵੰਡ ਵੰਡਾ ਕੇ ਦੇਤਾ ਵਾ ਤੇ ਇਕੱਲੇ ਬਹਿ ਕੇ ਤੇ ਕਿਤੇ ਸੋਚਦੇ ਹੀ ਹੋਣਗੇ।
ਸੋਚਦੇ ਤੇ ਹੈਗੇ ਆ, ਪਰ ਹੁਣ ਅਸੀਂ ਵੀ ਇਹ ਸੋਚਦੇ ਹਾਂ ਵੀ ਜੇ ਇਹ ਮੂੰਹ ਚੁੱਕ ਕੇ ਕਿਤੇ ਨਿਕਲ ਜੂਗਾ ਤਾਂ ਫੇਰ ਲੋਕਾਂ ਸਾਨੂੰ ਹੀ ਕਹਿਣਾ ਵੀ ਮਾਂ ਪਿਓ ਅੰਨੇ ਸੀ।
ਚਲੋ ਕੋਈ ਨਹੀਂ ਮੰਮੀ, ਮੈਂ ਆਪਣੇ ਕੰਮ ਕੁਮ ਕਰ ਲਾਂ, ਤੁਸੀਂ ਦੱਸ ਦਿਓ ਜੇ ਕੋਈ ਗੱਲ ਹੋਊਗੀ। ਵੈਸੇ ਮੈਨੂੰ ਲੋੜ ਤੇ ਹੈ ਨਹੀਂ ਇਹਨਾਂ ਦੀਆਂ ਬਹੁਤੀਆਂ ਗੱਲਾਂ 'ਚ ਸੁਣਨ ਦੀ, ਪਰ ਫਿਰ ਵੀ ਹੁੰਦਾ ਵਾ ਵੀ ਆਪਣਾ ਭੈਣ ਭਰਾ ਇਦਾਂ ਨਾ ਤੁਰਿਆ ਫਿਰੇ।
ਕੋਈ ਨਹੀਂ ਧੀਏ, ਜੇ ਮੈਨੂੰ ਕਿਸੇ ਗੱਲ ਦਾ ਪਤਾ ਲੱਗੂ ਤਾਂ ਮੈਂ ਤੁਹਾਡੇ ਨਾਲ ਹੀ ਕਰਨੀ, ਹੋਰ ਮੈਂ ਕਿਹਦੇ ਨਾਲ ਕਰਨੀ ਆ।
ਚਲੋ ਕੋਈ ਨਹੀਂ, ਮੈਂ ਕੰਮ ਕਰ ਲਾਂ ਫਿਰ।